ਸੀਰੀ ਨਾਲ ਪੰਗੇ ਲਈਏ ਅੱਜ। ਹਾਂ, Hey Siri, what is the time in Canada now?
In Ottawa, Canada, it's twelve forty-five A M
Uh-huh. Uh, how far away is McDonald?
The only option I see is Port MacDonnell General Store on Merlin Street in Port MacDonnell. Is that the one you want?
No. ਕੀ ਕੱਪੜੇ ਪਾਈਏ? ਸੀਰੀ ਨੂੰ ਪੁੱਛ ਲੈਂਦੇ ਆ। ਬਾਹਰ ਹੀ ਮੌਸਮ ਦੇਖਣਾ। Hey Siri, what is the weather today?
Today, the temperature will range from fourteen degrees to twenty-seven degrees.
Um, thank you very much.
You're most certainly welcome.
ਹਾਏ,
ਮੈਨੂੰ ਮੁੰਡੇ ਦਾ ਨਹੀਂ ਪਤਾ ਲੱਗਿਆ ਵੀ ਇਹਨੇ ਸੀਰੀ ਕਦੋਂ ਰੱਖ ਲਿਆ। ਇੱਥੇ ਵੀ ਸੀਰੀ ਰਲ ਜਾਂਦੇ ਨੇ ਤਾਂ ਕੁਛ ਨਹੀਂ ਹੈਗਾ। ਅੱਧੇ ਨੂੰ ਪੁੱਛੂਗੀ ਸੀਰੀ ਕਦੋਂ ਰੱਖਿਆ। ਵੇ ਮੁੰਡਿਆ, ਉਰੇ ਆ।
ਕੀ ਆ?
ਆ ਤੈਂ ਸੀਰੀ ਕਾਸ ਨੂੰ ਰੱਖਿਆ?
ਕਿਹੜਾ ਸੀਰੀ?
ਆ ਤੂੰ ਫੋਨ ਤੇ ਗੱਲਾਂ ਤਾਂ ਕਰਦਾ ਸੀ ਸੀਰੀ ਨਾਲ।
ਉਹ ਇਹ ਤਾਂ ਇਹਦੇ ਵਿੱਚ ਫੰਕਸ਼ਨ ਹੁੰਦਾ ਸੀਰੀ ਦੇਖਣ ਦੇ। ਹੇ ਸੀਰੀ, ਇਹਦੇ ਵਿੱਚ ਐ ਟੀਵੀ ਬੋਲੂਗੀ, ਜਿਹੜਾ ਕੁਛ ਮਰਜ਼ੀ ਪੁੱਛ ਲੈ ਇਹਨੂੰ ਵੀ ਅਹ, ਬਾਹਰ ਮੌਸਮ ਕਿਵੇਂ ਆ, ਫੋਨ ਵੀ ਲਾ ਦਿੰਦੀ ਆ, ਕੀ ਕਰਨਾ, ਸਾਰਿਆਂ ਬਾਰੇ ਦੱਸ ਦਿੰਦੀ ਆ, ਸਾਰਾ ਕੁਝ ਪਤਾ ਇਹਨੂੰ।
ਹਾਂ, ਇਹਦੇ ਵਿੱਚੋਂ
ਹਾਂ, ਬਸ ਐ ਇਹਨੂੰ ਕਹਿਣਾ ਵਾ ਹੇ ਸੀਰੀ, ਉਹ ਆਪਣੇ ਆਪ ਸਾਰਾ ਕੁਝ ਦੱਸ ਦਿੰਦੀ ਆ। ਆ ਲੈ।
ਨਵੀਆਂ ਨਵੀਆਂ ਗੁੱਡੀਆਂ, ਨਵੇਂ ਨਵੇਂ ਪਟੋਲੇ। ਚੱਲ ਅੱਛਾ,
ਬਸ ਐ ਬੋਲਦੀ ਆ ਇਹ। ਚੱਲ ਮੈਂ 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 ਤੋਂ ਨਹਾ ਲਾਂ ਮਾੜਾ ਜਿਹਾ।
ਇਹ ਮੈਂ ਇਹ ਸੀ ਮੈਨੂੰ ਐਂ ਦੱਸ, ਮੇਰੀ ਨੂੰਹ ਨੇ ਕਿੰਨੇ ਸੂਟ ਬਰੀ ਦੇ ਆਪਣੇ ਪੇਕਿਆਂ ਨੂੰ ਭੇਜਤੇ ਹੈ? ਮੈਨੂੰ ਛੇਤੀ ਦੱਸ ਦੇ ਕਿਰਾ। ਉਹ ਕਾਹਤੇ ਉਹ ਇੱਕਣ ਕਰਦੀ ਆ? ਮੇਰੇ ਨਾਲ ਬਹੁਤ ਬੁਰਾ ਸਲੂਕ ਕਰਦੀ ਆ, ਮੈਨੂੰ ਦੱਸਦੀ ਹੀ ਨਹੀਂ ਹੈਗੀ ਕੋਈ ਗੱਲਬਾਤ ਹੈ। ਤੂੰ ਬੋਲਦੀ ਨੀ ਹੁਣ। ਇਹ ਸ਼੍ਰੀ, ਤੂੰ ਬੋਲਦੀ ਕਾਹਤੇ ਨਹੀਂ ਗੀ? ਦੱਸ ਮੇਰੇ ਨਹੁੰ ਕਾਹਦੇ ਜੇ ਖਾਣੇ ਦੀ ਹੁਣ ਬੋਲਣਾ ਹੀ ਬੰਦ ਹੋ ਗਈ ਹੈ। ਕਾਹਤੇ ਨਹੀਂ ਬੋਲਦੀ ਤੂੰ ਹੁਣ? ਮੈਨੂੰ ਦੱਸ ਦੇ। ਕਹਿੰਦੀ ਇਹ ਬੋਲ ਪਾ, ਤੂੰ ਬੋਲਦੀ ਹੀ ਨਹੀਂ ਹੈਗੀ। ਹਾਂ।
ਮੇਰੀ ਸ਼ਰਟ ਕਿੱਥੇ ਆ? ਲਾਲ ਉਹਨੇ ਸ਼ਰਟ ਨਹੀਂ ਯਾਰ ਮਿਲੀ ਮੁਝੇ, ਲੇਟ ਹੋਣਾ ਮੈਂ। Hey Siri, um, where is the nearest petrol station?
The nearest one I see is Dorrinston P T Y Limited.
Thank you very much.
ਆ ਜਾਏ ਖਾਣੇ ਦੀ ਆ ਮੁੰਡੇ ਨਾਲ ਬਥੇਰੀ ਗਿੱਟ ਮਿੱਟ ਕਰਦੀਆਂ ਨੇ, ਮੈਨੂੰ ਜੋਤਾ ਹੋ ਗਿਆ ਬੁਲਾਉਂਦੀ ਨੂੰ ਵੀ ਇਹ ਸੀਰੀ ਇਹ ਸੀਰੀ ਮੈਨੂੰ ਦੱਸ ਦੇ। ਫੰਨੀ ਕੀ ਹੈ ਵੀ ਸਹੁਰਿਆਂ ਦੀ ਸਿਖਾਈ ਹੋਈ ਆ ਇਹ, ਵੀ ਮਾਂ ਕੋਈ ਗੱਲ ਨਹੀਂ ਇਹਨੂੰ ਦੱਸਣੀ, ਨਹੁੰ ਪੁੱਛ ਲਿਓ ਉਹਨੂੰ ਦੱਸ ਦਿੰਦੀ ਆ। ਭਾਈ ਕੀ ਪਤਾ ਲੱਗਦਾ ਸਿਖਾਈਆਂ ਹੀ ਹੋਣ ਇਹ ਵੀ ਸੀਰੀਆਂ ਸੂਰੀਆਂ। ਮੈਂ ਤਾਂ ਜਮੇ ਨਹੀਂ ਭੇਜ ਦਿੱਤਾ, ਮੈਂ ਥੱਕ ਗਈ ਸੀਰੀ ਇਹ ਸੀਰੀ ਕਰ ਕਰਕੇ। ਹੋਰ ਮੈਂ ਤਾਂ ਹੈਰਾਨ ਦੀ ਗੱਲ ਆ।